ਸੀਐਮ ਭਗਵੰਤ ਮਾਨ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੀ ਜਾਈਓ, ਤਾਂ ਜੋ ਸੀਐਮ ਭਗਵੰਤ ਮਾਨ ਤੱਕ ਇਹ ਵੀਡੀਓ ਪਹੁੰਚ ਸਕੇ ਕਿ ਜਿਹੜੇ ਉਹ ਕਾਨੂੰਨਾਂ ਦੀ ਗੱਲ ਕਰਦੇ ਸੀ ਵੋਟਾਂ ਤੋਂ ਪਹਿਲਾਂ ਕਿ ਹਰ ਇੱਕ ਦੇ ਲਈ ਕਾਨੂੰਨ ਇੱਕ ਹੋਣਗੇ, ਅਮੀਰ ਗਰੀਬ ਦੇ ਲਈ ਕਾਨੂੰਨ ਇੱਕ ਹੋਣਗੇ, ਅਗਰ ਕੋਈ ਜੁਰਮ ਕਰੂਗਾ ਤਾਂ ਉਸ ਨੂੰ ਉਸ ਦੀ ਬਣਦੀ ਸਜ਼ਾ ਜ਼ਰੂਰ ਦਿੱਤੀ ਜਾਊਗੀ, ਕਾਨੂੰਨ ਦੇ ਹੱਥ ਹਮੇਸ਼ਾ ਖੁੱਲੇ ਹੋਣਗੇ। ਪਰ ਹੁਣ ਦੇਖਦੇ ਕੀ ਆ ਕਿ ਜਿਹੜਾ ਕਾਨੂੰਨ ਹੈ, ਉਹੀ ਗੱਲ ਜੋ ਪਿੱਛੇ ਚੱਲ ਰਿਹਾ ਸੀ, ਉਹੀ ਅੱਜ ਵੀ ਚੱਲ ਰਿਹਾ। ਜਿਹੜੇ ਕਾਨੂੰਨ ਨੇ, ਇਹ ਆਮ ਲੋਕਾਂ ਦੇ ਲਈ ਕਾਨੂੰਨ ਬਣੇ ਹੋਏ ਨੇ, ਗਰੀਬ ਲੋਕਾਂ ਦੇ ਲਈ ਕਾਨੂੰਨ ਬਣੇ ਹੋਏ ਨੇ, ਉਹਨਾਂ ਨੂੰ ਡਰਾਉਣ ਧਮਕਾਉਣ ਦੇ ਲਈ ਕਾਨੂੰਨ ਬਣੇ ਹੋਏ ਨੇ। ਅਮੀਰ ਲੋਕਾਂ ਦੇ ਲਈ ਕਾਨੂੰਨ ਨਹੀਂ ਹੁੰਦਾ, ਅਮੀਰ ਲੋਕਾਂ ਦੀ ਜੇਬ ਦੇ ਵਿੱਚ ਕਾਨੂੰਨ ਹੁੰਦਾ, ਮੋਟਾ ਪੈਸਾ ਹੁੰਦਾ, ਸੁੱਟ ਦਿੰਦੇ ਨੇ। ਹੁਣ ਜੇ ਗੱਲ ਤੁਹਾਡੇ ਨਾਲ ਕਰ ਲਈਏ, ਤੁਹਾਡੇ ਤੱਕ ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਉਸ ਦੀ ਵੀਡੀਓ ਵੀ ਜਨਤਕ ਕਰੂੰਗਾ ਥੋੜੇ ਟਾਈਮ ਬਾਅਦ। ਇਹ ਮੈਂ ਹਲਕਾ ਵਿਧਾਇਕ ਨੂੰ ਪਤਾ ਵੀ ਇਸ ਗੱਲ ਦਾ, ਫਿਰ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਗੱਲ ਕਿ ਰਾਮਪੁਰਾ ਫੂਲ ਦੇ ਵਿੱਚ 10-10, 15-15 ਲੱਖ ਦੀ ਮੋਟੀ ਗੇਮ ਖੇਡੀ ਜਾਂਦੀ ਹੈ, ਕਲੱਬ ਬਣੇ ਹੋਏ ਨੇ, ਜਿਹਦਾ ਕੋਈ ਬਿੱਲ ਨਹੀਂ ਭਰਦਾ, ਨਾ ਹੀ ਉੱਥੇ ਪੁਲਿਸ ਰੇਡ ਕਰਨ ਜਾਂਦੀ ਹੈ। ਉੱਥੇ ਜਾ ਕੇ ਪੈਗ ਸ਼ੈਗ ਤਾਂ ਜ਼ਰੂਰ ਲਾਏ ਆਉਂਦੇ ਨੇ, ਜਾਂ ਕੋਈ ਆਪਦੀ ਕੋਈ ਬਣਦੀ ਕਾਰਵਾਈ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ, ਸਮਝ ਸਕਦੇ ਹੋ ਤੁਸੀਂ ਕਿ ਉਹ ਆਪਦੀ ਕਾਰਵਾਈ ਲੈ ਆਉਂਦੇ ਨੇ, ਪਰ ਰੇਡ ਮਾਰਨ ਕਦੇ ਵੀ ਉੱਥੇ ਪੁਲਿਸ ਪ੍ਰਸ਼ਾਸਨ ਨਹੀਂ ਜਾਂਦਾ। ਜੇ ਹੋਰ ਗੱਲ ਕਰ ਲਈਏ, ਜਿੱਥੇ ਬਹੁਤ ਘੱਟ ਕਹਿ ਦਈਏ ਨਸ਼ਾ ਜਿਵੇਂ ਥੋੜਾ ਮੋਟਾ ਮਿਲਦਾ ਹੈ, ਤਾਂ ਪਰ ਉੱਥੇ ਬੰਦਾ ਚੱਕਿਆ ਵੀ ਨਹੀਂ ਜਾਂਦਾ, ਉੱਥੇ ਆ ਕੇ ਰੇਡਾਂ ਵੱਜ ਜਾਂਦੀਆਂ ਨੇ। ਪਰ ਜਿੱਥੇ ਅਸਲ ਰੇਡ ਮਾਰਨੀ ਚਾਹੀਦੀ ਹੈ, ਕਾਨੂੰਨ ਦੀ ਤਾਕਤ ਦਿਖਾਉਣੀ ਚਾਹੀਦੀ ਹੈ ਕਿ ਕਾਨੂੰਨ ਕੀ ਹੁੰਦਾ ਹੈ, ਉੱਥੇ ਪੁਲਿਸ ਪ੍ਰਸ਼ਾਸਨ ਰੇਡ ਨਹੀਂ ਮਾਰਦਾ, ਕਿਉਂਕਿ ਉੱਥੇ ਰੇਡ ਮਾਰਨ ਤੋਂ ਪਹਿਲਾਂ ਹਲਕਾ ਵਿਧਾਇਕ ਨੂੰ ਪੁੱਛਣਾ ਪਊਗਾ ਕਿ ਮੈਂ ਇੱਥੇ ਰੇਡ ਮਾਰਾਂ ਕਿ ਨਾ ਮਾਰਾਂ, ਕਿ ਤੁਹਾਡਾ ਕੋਈ ਹਿੱਸਾ ਤਾਂ ਨਹੀਂ ਵਿੱਚ। ਇਸ ਤਰ੍ਹਾਂ ਦੇ ਕਲੱਬ ਰਾਮਪੁਰਾ ਫੂਲ ਦੇ ਵਿੱਚ ਚੱਲਦੇ ਨੇ, ਮੋਟੇ ਸੱਟੇ ਲੱਗਦੇ ਨੇ, 10-10, 15-15 ਲੱਖ ਦੀ ਗੇਮ ਹਰ ਦਿਨ ਖੇਡੀ ਜਾਂਦੀ ਹੈ। ਹੋਰ ਵੀ ਬਹੁਤ ਗਲਤ ਕੰਮ ਚੱਲਦੇ ਨੇ, ਉਹ ਵੀ ਵੀਡੀਓ ਤੁਹਾਡੇ ਤੱਕ ਜਨਤਕ ਕਰਾਂਗੇ, ਥੋੜਾ ਟਾਈਮ ਦਿਓ। ਇਹ ਵੀਡੀਓ ਭਗਵੰਤ ਮਾਨ ਤੱਕ ਜ਼ਰੂਰ ਪਹੁੰਚਾ ਦਿਓ ਕਿ ਤੁਹਾਡਾ ਇੱਕ ਵੀ ਐਮਐਲਏ ਦਿਖਾ ਦਿਓ ਜੋ ਸਹੀ ਕੰਮ ਕਰ ਰਿਹਾ ਹੋਵੇ। ਮਾੜਿਆਂ ਦੇ ਨਾਲ ਹੱਥ ਮਿਲੇ ਹੋਏ ਨੇ, ਆਮ ਲੋਕਾਂ ਨੂੰ ਤੰਗ ਕਰਨਾ ਹੈ, ਆਮ ਲੋਕਾਂ ਨੂੰ ਹੀ ਤਾਕਤ ਦਿਖਾਉਣੀ ਹੈ। ਜਿੱਥੇ ਤਾਕਤ ਦਿਖਾਉਣੀ ਹੈ, ਉੱਥੇ ਤੁਹਾਡੇ ਐਮਐਲਏ ਤਾਕਤ ਨਹੀਂ ਦਿਖਾਉਂਦੇ।